ਵਿਹਲਾ ਬੰਦਾ ਊਂ ਨਾ ਕੁਛ ਹੁੰਦਾ ਵਿਹਲੇ।
ਇੱਧਰ ਦੇਖੋ ਛੁੱਟੀਆਂ ਦੇ ਨਜ਼ਾਰੇ। ਥੱਲੇ ਕਾਹਨੂੰ ਖਿਲਾਰੀ ਜਾਂਦਾ? ਮੈਨੂੰ ਦੇ ਦੇ ਭੋਰਾ ਗੱਚਕ। ਹੱਥ ਧੋਤੇ ਸੀ?
ਹਮ।
ਜਾ ਖਾ ਲਾ, ਖਾ ਲਾ, ਖਾਈ ਜਾ। ਮੁੱਕ ਗਈ? ਹੋਰ ਹੈਗੀ ਅੰਦਰ।
ਆਪਾਂ ਜਾਵਾਂਗੇ
ਹੂੰ।
ਮੂੰਗਫਲੀ ਦੀ ਲੈ ਕੇ ਆਉਣੀ ਆ।
ਨਾਨੀ ਹਾਊਸ।
ਇੱਧਰ ਹੈਲੋ ਹੈ ਤਾਂ ਕਰਦੇ।
Hello, hi, bye bye.
ਲਓ, ਐਡੀ ਛੇਤੀ ਬਾਏ ਬਾਏ ਵੀ ਹੋ ਗਈ। ਕਹਿ ਦੇ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੂੰ।
ਮੇਰੀ ਡਿਊਟੀ ਨਹੀਂ।
ਮੇਰੀ ਡਿਊਟੀ ਨਹੀਂ, ਹੋਰ ਕਿਹਦੀ ਡਿਊਟੀ ਹੈ?
ਮੰਮੀ ਦੀ। ਕੱਚੇ ਇੱਕ ਮੂੰਗਫਲੀ ਲੈ ਕੇ ਆ ਦਿਓ ਔਰ ਕੱਚੇ ਔਰ ਬਤੱਕਾ ਡੋਲਾ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਮੁੰਡੀ ਫੈਮਿਲੀ ਵਲੌਗ ਤੇ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਜਿਹੜਾ ਵਲੌਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਦਿਨ ਹੈਗਾ ਅੱਜ ਸੰਡੇ ਦਾ, ਤੁਸੀਂ ਦੇਖ ਹੀ ਲਿਆ ਅੱਜ ਜੁਝਾਰ ਨੂੰ ਮਿਲ ਗਈਆਂ ਛੁੱਟੀਆਂ। ਤੇ ਮੈਂ ਰੱਖੀ ਹੈ ਚਾਹ, ਟਾਈਮ ਤਿੰਨ ਵੱਜ ਗਏ। ਇਹ ਦੋਨੋਂ ਜਾਣੇ ਪੱਠੇ ਵੱਢਦੇ ਸੀ ਕਿਹੜੇ ਵੇਲੇ ਦੇ।
ਔਰ ਔਰ ਬਤੱਕਾ ਚੜਾਉਂਦੇ ਸੀ।
ਹਾਂ, ਨਾਲ ਜਿਹਾ ਨੇ ਅੱਜ ਕੱਲ ਦਾ ਮੇਰਾ ਇਹਨੇ ਲਹੂ ਪੀਤਾ ਪਿਆ ਜਦੋਂ ਦਾ ਇਹ ਸਕੂਲੋਂ ਆਇਆ ਸੀ ਵੀ ਮੈਨੂੰ ਪਤੰਗਾਂ ਦੇ ਦੋ, ਪਤੰਗਾਂ ਉੱਪਰ ਪਰਛੱਤੀ ਤੇ ਪਈਆਂ ਸੀ ਪਿਛਲੇ ਸਾਲ ਵਾਲੀਆਂ।
ਉਹ ਲੰਮੀਆਂ ਲੈ ਕੇ ਆਉਣੀਆਂ ਨੇ ਤੋਂ
ਹੁਣ ਇਹਨੇ ਨਵੀਆਂ ਲੈ ਕੇ ਆਉਣੇ, ਕਰ ਲੋ ਗੱਲ।
ਉਹ ਕੱਢਦੀਆਂ ਨੇ।
ਤੇ ਹੁਣ ਇਹ ਆਏ ਨੇ ਪੱਠੇ ਵੱਢ ਕੇ ਤੇ ਹੁਣ ਮੈਂ ਚਾਹ ਰੱਖੀ ਹੈ। ਪਹਿਲਾਂ ਮੈਂ ਚਾਹ 'ਚ ਚਾਹ ਮਿੱਠਾ ਪਾ ਲਵਾਂ, ਬਾਅਦ 'ਚ ਤੁਹਾਡੇ ਨਾਲ ਗੱਲ ਕਰਦੀ ਹੈ। ਪੰਜੀਰੀ ਮੁੱਕ ਗਈ? ਪਤਾ ਨਹੀਂ, ਮੈਂ ਤਾਂ ਕਿੰਨੇ ਦਿਨ ਹੋ ਗਏ ਹੁਣ ਖਾਧੀ ਨਹੀਂ ਗੀ। ਮੈਂ ਤਾਂ ਬਸ ਨਵੀਂ ਨਵੀਂ ਜੀ ਖਾਂਦੀ ਆ ਜਦੋਂ ਇੱਕ ਦੋ ਦਿਨ ਬਣ ਬਸ ਬਣਦੀ ਆ, ਫਿਰ ਮੈਂ ਭੁੱਲ ਜਾਂਦੀ ਆ।
ਅਸੀਂ ਲੱਕੜ
ਤੁਸੀਂ ਤਾਂ ਖਾਣੀ ਹੋਈ ਨਹੀਂ, ਝੁਲਸਣੀ ਹੋਈ ਨਹੀਂ। ਤੇਰੇ ਮੁੱਲ ਦੀਆਂ ਚੀਜ਼ਾਂ ਲੰਘਦੀਆਂ, ਤੇਰੇ ਘਰ ਦੀਆਂ ਥੋੜੀ ਲੰਘਦੀਆਂ। ਪਹਿਲਾਂ ਇਹ ਇੱਕ ਪੱਠਿਆਂ ਦਾ ਰੇੜਾ ਵੱਢ ਕੇ ਲੈ ਕੇ ਉਦੋਂ ਹਜ਼ਾਰ ਸੰਤਰੇ ਖਾ ਕੇ ਗਿਆ ਤੇ ਹੁਣ ਆਏ, ਹੁਣ ਇਹਨੇ ਗੱਚਕ ਚੱਕ ਲਈ ਤੇ ਇੱਕ ਬੰਦੇ ਨੇ ਕੌਲੀ ਚੱਕ ਲਈ ਪੰਜੀਰੀ ਨੂੰ। ਇੱਕ ਕੌਲੀ ਹੋਰ ਦਵੋ, ਮੈਂ ਵੀ ਖਾਵਾਂ। ਤੁਹਾਨੂੰ ਖਾ ਕੇ ਦਿਖਾਵਾਂ ਪੰਜੀਰੀ ਕਿਵੇਂ ਖਾਈਦੀ ਹੈ। ਲਓ ਜੀ, ਚਾਹ ਵੀ ਰਿੱਝ ਗਈ, ਚਾय में भी दूध डाल दिया। ਹਾਂ, ਐਨਕ ਲਾਓ, ਐਨਕ ਸਾਫ਼ ਕਰਨ ਵਾਲੀ ਹੋਈ ਪਈ ਹੈ।
ਮੈंने ਛੋਟੀ ਉਹ ਚਾਰ ਕੀ।
ਹੈਂ, ਚਾਹ ਪੀਣੀ ਹੈ? ਚਾਹ ਨਾ, ਪਹਿਲਾਂ ਹਾਲਤ ਦੇਖੋ ਇਹਦੀ।
ਆ ਚੱਲ ਬਾਅਦ ਚੋਂ ਛੁੱਟੀ,
ਯਾਰ ਕੱਲ ਨਵੇਂ ਬੂਟ ਲੈ ਕੇ ਆਇਆ ਸੀ, ਨਵੇਂ ਬੂਟਾਂ ਦੀ ਹਾਲਤ ਦੇਖੋ।
ਚੱਲ ਬਾਅਦ ਚੋਂ ਛੁੱਟੀ ਹੋ ਜਾਣੀ ਆ।
ਕੀ ਨਹੀਂ, ਪਹਿਲਾਂ ਨਾ ਨਾ ਚਾਹ ਐਡੀ ਛੇਤੀ ਨੀ ਠੰਡੀ ਹੁੰਦੀ ਨਾ। ਕਿਆ ਨਹਾਉਣ ਦਾ ਮਾਰਿਆ ਦੇਖ ਆ, ਲੈ ਕੇ ਜਾ ਗੱਚਕ ਵਾਲਾ ਲਫਾਫਾ ਫੜ ਲੈ ਕੇ।
ਮਾਰ।
ਮੈਂ ਕੋਈ ਨਾ, ਫਿਰ ਤੇਰੀ ਮੈਡਮ ਨੂੰ ਫੋਟੋ ਖਿੱਚ ਕੇ ਪਾਣੀ ਇੱਕ ਨੇ। ਚਲੋ ਜਾ, ਚੱਕ ਲਾ, ਚੱਕ ਲਾ ਬੰਦੇ ਵਾਂਗੂ।
ਇੱਥੇ ਤਾਂ ਬਾਹਲਾ ਮਖਿਆਲ ਆ,
ਮੱਖੀਆਂ ਤਾਂ ਮੱਖੀਆਂ ਹੁੰਦੀਆਂ ਹੀ ਨੇ ਅੱਜ ਕੱਲ੍ਹ। ਆਹ ਖਾਓ ਜੀ ਪੰਜੀਰੀ ਆਪਣੀ। ਕਦੇ ਧੁੱਪ ਹੋ ਜਾਂਦੀ ਹੈ, ਕਦੇ ਬੱਦਲ ਹੋ ਜਾਂਦਾ।
ਨਿੱਘਾ ਦੇਣਾ ਅੱਜ ਆ। ਮਾੜੀ ਜੀ ਹੁਣ ਹਵਾ ਚੱਲੀ।
ਦੇਖਾਂ ਮਾੜਾ ਥੱਲੇ ਗਿਰ ਗਈ।
ਹਾਏ ਹਾਂ,
ਚਲੋ ਇਹ ਚਲੋ
ਜੇ ਚਾਹ ਚ ਮੱਖੀ ਡਿੱਗ ਗਈ, ਮੈਨੂੰ ਕੈਮਰੇ 'ਚ ਕੁਛ ਨਹੀਂ ਨਾ।
ਯਾਰ ਠੀਕ ਹੈ, ਬੈਠੇ ਹਾਂ। ਮੈਂ ਚੱਲ ਧੁੱਪੇ ਰਹਿਣ, ਧੁੱਪੇ ਕੁਛ ਦਿੰਦਾ ਹੀ ਨਹੀਂ ਹੈ।
ਜੇ ਚਾਹ ਚ ਮੱਖੀ ਡਿੱਗ ਗਈ, ਮੈਨੂੰ ਕੈਮਰੇ 'ਚ ਕੁਛ ਨਹੀਂ ਨਾ।
ਯਾਰ ਠੀਕ ਹੈ, ਬੈਠੇ ਹਾਂ। ਮੈਂ ਚੱਲ ਧੁੱਪੇ ਰਹਿਣ, ਧੁੱਪੇ ਕੁਛ ਦਿੰਦਾ ਹੀ ਨਹੀਂ ਹੈ। ਮੱਖੀਆਂ ਵੀ ਹੋਵੇ ਕੋਈ ਦਵਾਈ ਭੱਜਣ ਵਾਲੀ।
ਮਿੱਠੇ ਤੇ ਮੱਖੀਆਂ ਆਉਂਦੀਆਂ ਹੁੰਦੀਆਂ ਨੇ।
ਮਿੱਠਾ ਤੇ ਕੀ ਤਾਂ ਦੁੱਧ ਵੀ ਘੱਟ ਆ, ਖੋਆ ਵੀ ਨਹੀਂ ਕੱਢ ਹੋਣਾ।
ਮੈਂ ਖੋਆ ਕੱਢ ਕੇ ਖਿਲਾ ਦੂੰ ਤੁਹਾਨੂੰ, ਟੈਨਸ਼ਨ ਨਾ ਲਓ।
ਕਿਹਨੇ ਕਿਹਨੇ ਖੋਆ ਕੱਢ ਕੇ ਖਾ ਲਿਆ ਜੀ, ਦੱਸਿਓ ਸਾਨੂੰ ਕਮੈਂਟਾਂ 'ਚ। ਅਸੀਂ ਫਿਰ ਤੁਹਾਡੇ ਘਰ ਖਾਣਾ ਵਾ।
ਆਹੋ ਅਸੀਂ ਖਾਣਾ। ਅੱਖਾਂ ਖੁੱਲਦੀ ਹੁਣ ਖੁੱਲਦੀਆਂ ਨੇ।
ਜੇ ਚੰਦ ਤੇ ਚਲੇਗਾ, ਸੂਰਜ ਲਵੇ ਹੀ ਆ, ਫਿਰ ਕੀ ਕਰੇਗਾ?
ਉੱਥੇ ਤਾਂ ਹਨੇਰਾ ਜਮਾ ਚੰਦ ਤੇ
ਉਹ ਹਨੇਰਾ ਚਾਨਣਾ ਵੀ ਪੈਂਦਾ।
ਨਹੀਂ ਪੈਂਦਾ ਹਨੇਰਾ ਉੱਥੇ, ਨਾਲੇ ਅਸੀਂ ਜਾਣਾ ਹੈ ਚੰਦ ਤੇ।
ਮੈਂ ਦੋ ਵਾਰ ਜਾਇਆ ਆ। ਚੰਦ ਅੱਜ ਕੋਲ ਚ ਹੀ ਲੰਘ ਗਿਆ। ਦੇਖ ਲਾ।
ਫਿਰ ਤੁਸੀਂ ਤਾਂ ਨਹੀਂ ਕਿਹਾ ਚੰਦ ਆਇਆ ਹੋਇਆ।
ਮੈਂ ਸਾਗ ਲੈ ਕੇ
ਚੰਦ ਸਾਗ ਲੈ ਕੇ ਗਿਆ। ਕਿਹੜਾ ਚੰਦ ਸਾਗ ਲੈ ਗਿਆ?
ਠੀਕ ਆ ਚੰਦ ਤੇ ਹੋਰਾਂ ਦਾ।
ਉਹੀ ਜਿਹੜਾ ਚੜੀ ਬੱਲਾ ਦੀ।
ਉਹ ਤਾਂ ਗੁਜ਼ਰ ਗਿਆ, ਉਹ ਤਾਂ ਪੈਸਾ ਹੋ ਗਿਆ ਜਿਹੜੀ ਬੱਲੇ ਤੋਂ ਗੁਜ਼ਰਿਆ।
ਤੁਹਾਨੂੰ ਨਵੀਂ ਵਹੁਟੀ ਦਿਖਾਈਏ, ਆ ਬੈਠੀ।
ਸੋਹਣੀ ਆ ਨਾ ਇਹ, ਕਿੰਨੀ ਸੋਹਣੀ ਆ। ਨਿੱਕੇ ਹੁੰਦੇ ਜਹਾਨ ਕਹਿੰਦੇ ਹੁੰਦੇ ਸੀ ਇਹ ਤਾਂ ਬਹੂ ਰਾਣੀ। ਬੁਰਸ਼ ਉੱਥੇ ਲੈ ਕੇ ਗਿਆ ਸੀ, ਕਰਕੇ ਨਹੀਂ ਆਇਆ? ਭੁੱਲ ਗਿਆ, ਭੁੱਲ ਗਿਆ, ਬੁਰਸ਼ ਕਰਨਾ ਭੁੱਲ ਗਿਆ। ਹੁਣ ਚੱਲ ਫੇਰ ਸਹੀ।
ਪਤੱਕਾ ਲੈ ਕੇ ਆਈ ਹਾਂ ਮੈਂ ਆਪਾਂ।
ਹੁਣ ਅੱਧੀ ਰਾਤ ਪਤੰਗਾ ਲੈਣ ਕਿੱਧਰ ਨੂੰ ਜਾਣਾ?
ਡੈਡੀ ਜਾਊਗਾ।
ਚੱਲ ਸਾਗ ਤੋੜ ਕੇ ਲੈ ਕੇ ਆਉਂਦੇ ਆ, ਫੇਰ ਕੱਲ ਨੂੰ ਇਹਨਾਂ ਨੇ ਉਹ ਕਹਿੰਦੇ ਪਾਣੀ ਪੂਣੀ ਲਾ ਦੇਣਾ ਸਾਗ ਨੂੰ। ਚੱਲ ਫੜਦੇ ਨੇ, ਪਾ ਲਾ ਕੱਪੜੇ। ਆ ਪਏ ਨੇ ਤੇਰੇ ਕੱਪੜੇ ਉਰੇ।
ਵੀਡੀਓ।
ਚੱਲ ਜਹਾਜ਼ ਨੂੰ ਪੈਕ ਕਰੀਏ।
ਮੈਂ ਤਾਂ ਇੰਨਾ ਬੈਕ ਹੋਣਾ ਨਹੀਂ ਜ਼ਿਆਦਾ, ਧੱਕੇ ਨਾਲ ਕਰਦੇ ਆ।
ਤੇਰੀ ਉਹ ਲੋਅਰ ਅੰਦਰੇ ਰਹਿ ਗਈ ਹੈ ਨਾ।
ਵਧੀਆ ਰਹਿ ਗਈ।
ਛੱਦੜ ਵਾਲਾ ਠੰਡਾ ਪਾਉਣੇ ਪੈਂਦੇ ਆ, ਫਿਰ ਸੁੜ ਸੁੜ ਹੋ ਜਾਂਦੀ ਆ, ਫਿਰ ਇਹਨਾਂ ਨਲੀਆਂ ਆਈ ਜਾਂਦੀਆਂ ਨੇ, ਫਿਰ ਹਟਦਾ ਨਹੀਂ। ਥਾਪੜਾ ਵੀ ਲਾਉਂ। ਛੇ ਦੀ ਪਾ ਲਾ, ਥੱਪੜ ਪੈਣਗੇ। ਚੱਲ ਛੇਤੀ ਕਰ।
ਕੋਣ ਜਾ ਨਹੀਂ, ਮੈਨੂੰ ਹੀ ਪਤਾ ਤੂੰ।
ਫੇਰ ਸੁਣਾਈ ਫਿਰ ਸਾਰਿਆਂ ਨੂੰ ਉਹ ਤੇਗਾਂ ਜੀਤ ਜੁਝਾਰ ਦੀਆਂ। ਹੂੰ ਕਿੱਦਾਂ ਜੰਗ ਦੇ ਵਿੱਚ ਖੜਕਣ ਤੇਗਾਂ,
ਅੱਜ ਮੈਂ ਅੱਜ ਮੈਂ ਜੀਤ ਰਾਨੀ ਆ।
ਤੇਗਾਂ ਜੀਤ ਜੁਝਾਰ ਦੀਆਂ।
ਇਹਨੂੰ ਪਤਾ ਕਿਵੇਂ ਪਾਉਣਾ ਚਾਹੀਦਾ ਆਏ ਪੁੱਠਾ।
ਐਂ ਪੁੱਠਾ ਪਾ ਕੇ ਫਿਰ ਮੂੰਹ ਕਿਵੇਂ ਹੋਊਗਾ?
ਨਹੀਂ, ਮੈਨੂੰ ਭੁੱਖ ਲੱਗੀ
ਭੁੱਖ ਉਹਦੇ ਤੇਰੀ ਚਾਹ ਰੱਖੀ ਤਾਂ ਹੋਈ ਆ, ਤਾਂ ਚਾਹ ਪੀਣੀ ਆ ਕਿ ਚਾਹ ਚਾਹ ਦੇ ਨਾਲ ਕੁਝ ਖਾਣਾ?
ਤੇ ਠੱਟੀ ਹੋ ਗਈ ਨਾ ਤੇ ਉਹਦੇ ਵਿੱਚ ਮੂੰਗਫਲੀ ਦਾ ਉਹ ਹੈਗੀਆਂ ਤਾਂ ਹੈਗੀਆਂ ਨੇ
ਚੱਲ ਮੈਂ ਤੇਰੇ ਇੱਕ ਜਰਾਬਾ ਲੈ ਕੇ ਆਉਣੀ ਆ। ਧੋਣੀਆਂ ਨਹੀਂ ਇਹ? ਸਵੇਰ ਦਾ ਉੱਥੇ ਪੱਠਿਆਂ 'ਚ ਪਾਈ ਫਿਰਦਾ।
ਗੋਲ।
ਇਹਦੇ ਪਜਾਮੇ ਦੀ ਹਾਲਤ ਕੀ ਕਰਕੇ ਲੈ ਕੇ ਆਇਆ ਨਾ, ਇੰਨਾ ਗੰਦਾ ਸਾੜ ਕੇ ਲੈ ਕੇ ਆਇਆ। ਹਾਏ ਹਾਏ, ਲੈ
ਥਕਾਈ ਮੰਮੀ, ਥਕਾਈ।
ਇਹ ਹਰੇ ਬਾਈ ਦੀ ਲੈ ਜੂ।
ਮੈਂ ਹਰੇ ਤੋਂ ਬੈਠਦੇ ਆਏ ਸੀ।
ਆਹ ਰੇੜੇ 'ਚ ਬਹਿ ਕੇ ਆਇਆ ਤੀ।
ਅਸੀਂ ਤੇ ਮੈਂ ਤਾਂ
ਚੱਲ ਆ ਪਹਿਲਾਂ ਚਾਹ
ਨਹੀਂ।
ਲੈ, ਪਹਿਲਾਂ ਚਾਹ ਪੀ ਲੈ, ਫੇਰ ਪਾ ਲਈ।
ਮੰਮੀ
ਹੂੰ ਛੇਤੀ ਨਾਲ ਪੀ ਲਾ, ਇਹ ਮੱਖੀਆਂ ਨੇ ਤੰਗ ਕਰਿਆ ਪਿਆ। ਉਹਨੇ ਤੇ ਝਰੀਟਾਂ ਨਾ ਪਾ ਲਈ।
ਫੜ, ਫੂਕ ਮਾਰ ਕੇ ਪੀ।
ਤੇ ਬਣਾਈ ਨੂੰ ਦੇਖਿਓ।
ਮਲਾਈ ਕਿੱਥੇ ਆ ਇਹਦੇ ਵਿੱਚ? ਛੁੱਟੀਆਂ ਸ਼ੁਰੂ, ਮਕੈਨਿਕੀ ਸ਼ੁਰੂ। ਕੀ ਹੋ ਗਿਆ ਹੁਣ ਇਹਨੂੰ?
ਕਹਿਣ ਕਿ ਹਨਾ, ਇਹ ਆਏ ਥੱਲੇ ਥੱਲੇ ਹੋ ਜਾਂਦੀ ਆ ਔਰ ਇੱਥੇ ਇੱਕ ਲੜਦਾ ਨਾਲਾ
ਹੂੰ ਨਟ ਫੇ ਪੈ ਜੂ। ਆਹ ਤੇ ਡਿੱਗ ਗਿਆ।
ਲੜਨਾ ਵੀ ਤਾਂ ਇਹਦਾ ਪੱਕਾ।
ਇਹਨੂੰ ਓਟੇ ਤੇ ਰੱਖ ਦੇ। ਇਹੀ
ਔਰ ਜਦੋਂ ਗੇਟ ਪਾਉਣਾ
ਅੱਛਾ, ਗੇਅਰ ਵੀ ਪਾਉਣੇ ਪੈਂਦੇ ਨੇ ਇਹਦੇ, ਬ੍ਰੇਕ।
ਇਹਨੇ ਕੀ ਬੜੇ।
ਅੱਛਾ, ਗੀਜ਼ਰ ਚ ਅੱਗ ਚੱਲ ਪਈ। ਜ਼ਹਿਰ ਦੇ ਡੈਡੀ ਨਹਾਉਣਾ ਹਾਲੇ। ਤੇ ਲਓ ਜੀ, ਆਪਾਂ ਛਿੱਲ ਲਈਏ ਲਸਣ, ਕੱਲ੍ਹ ਨੂੰ ਸਾਗ ਬਣਾਵਾਂਗੇ। ਅੱਜ ਆਪਾਂ ਕੁਛ ਨਹੀਂ ਬਣਾਉਣਾ ਕਿਉਂਕਿ ਆਲੂ ਮਟਰ ਵੀ ਪਏ ਨੇ ਤੇ ਰਾਤ ਗਾਜਰਾਂ ਦੀ ਸਬਜ਼ੀ ਬਣਾਈ ਸੀ, ਧੁੱਪੇ ਬਹਿ ਬਹਿ ਮੇਰਾ ਮੂੰਹ ਲਾਲ ਹੋ ਗਿਆ। ਤੇ ਰਾਤ ਗਾਜਰਾਂ ਮਟਰ ਬਣਾਏ ਸੀ, ਉਹ ਵੀ ਪਈ ਆ। ਹੁਣ ਪਹਿਲਾਂ ਆਪਾਂ ਉਹਨੂੰ ਫਿਨਿਸ਼ ਕਰਾਂਗੇ, ਸਾਰੀ ਖਤਮ ਕਰਾਂਗੇ, ਫੇਰ ਕੱਲ੍ਹ ਨੂੰ ਆਪਾਂ ਸਾਗ ਬਣਾ ਲਾਂਗੇ। ਹੁਣ ਆਪਾਂ ਸਾਗ ਦੀ ਤਿਆਰੀ ਕਰਕੇ ਰੱਖਦੇ ਹਾਂ ਕਿਉਂਕਿ ਸਾਗ ਦੀ ਤਿਆਰੀ ਤਾਂ ਇੱਕ ਦਿਨ ਪਹਿਲਾਂ ਹੀ ਕਰੀ ਜਾਂਦੀ ਆ, ਮੌਕੇ ਤੇ ਤਾਂ ਬਸ ਸਾਗ ਹੀ ਬਣਦਾ। ਦਿਨ ਬਹੁਤ ਛੋਟੇ ਨੇ। ਮੈਂ ਇਹਨਾਂ ਨੂੰ ਸਵੇਰ ਦੀ ਕਹੀ ਜਾਂਦੀ ਸੀ ਨਹਾ ਲਓ ਨਹਾ ਲਓ, ਕੱਪੜੇ ਖੋਲੇ ਜਾਣਗੇ, ਧੋਤੇ ਜਾਣਗੇ, ਬਟ ਇਹਨਾਂ ਨੇ ਹਾਲੇ ਤੱਕ ਨਹੀਂ ਨਹਾਏ। ਹਾਲੇ ਵੀ ਜਹਾਰ ਦੇ ਡੈਡੀ ਨੇ ਨਹਾਉਣਾ।
ਇਹ ਮੰਮੀ ਖੁੱਲ ਗਿਆ ਸੀ ਇਹਦਾ ਹਨਾ।
ਹਾਏ, ਕਿਉਂ ਤੋੜੀ ਜਾਨਾ?
ਮੈਂ ਤੋੜਤਾ ਥੋੜੀ ਹੈ, ਇੱਕ ਵਾਰੀ ਆ
ਚਲੋ ਜੀ, ਮੈਂ ਤਾਂ ਲਸਣ ਛਿਲਦੀ ਯਾਰ। ਹੋਰ ਰੱਖਤੀ ਮੈਂ ਓਟੇ ਤੇ, ਉਹ ਨਾਈਫ ਫੜਾਈ, ਧੂੰਆਂ ਹੋ ਗਿਆ।
ਜੀ।
ਉਹਦੇ ਪਈ, ਉਹ ਓਟੇ ਤੇ ਪਈ।
ਇਹ ਕਿੱਥੇ ਫਸ ਗਈ?
ਸਾਢੇ ਚਾਰ ਹੋ ਗਏ।
ਅੱਜ ਹੀ ਦੇਖੋ ਮੈਂ ਪਤੱਕਾ
ਤੂੰ ਹੁਣ ਇਹਦੀ ਕੀ ਮਕੈਨਿਕੀ ਕਰੇਂਗਾ? ਦਿਲ ਪੀੜੀ ਲੈ ਕੇ ਬਹਿ ਗਿਆ।
ਟੋਲ ਫਸ ਗਈ ਇਹ ਤੇ।
ਆਏ ਹਾਏ, ਮੱਖੀਆਂ ਨੇ ਖਾ ਲਿਆ।
ਵਿੱਚੀ ਉਹਦੀ ਤੋੜ।
ਪਤਾ ਨਹੀਂ ਆਪਣੇ ਕਾਹਤੇ ਨੇ ਇੰਨੀ, ਇਹ ਸਾਰਿਆਂ ਦੇ ਹੀ। ਕਮੈਂਟਸ ਕਰਕੇ ਦੱਸਿਓ ਵੀ ਤੁਹਾਡੇ ਵੀ ਮੱਖੀਆਂ ਨੇ ਕਿ ਸਾਡੇ ਹੀ ਨੇ। ਮੈਂ ਤਾਂ ਖਾ ਲਿਆ। ਚਲੋ ਜੀ, ਸਾਗ ਲੈਣ ਚੱਲੀ। ਅੱਜ ਤੁਹਾਨੂੰ ਵੀ ਖੇਤਾਂ ਦੀ ਸੈਰ ਕਰਾ ਲਿਆਈਏ।
ਜਿਵੇਂ ਮੈਂ ਪਿੱਛੇ ਕੋਲ ਇਹ ਦੇਖ ਇਹ ਦੇਖ
ਆ ਜਾ, ਤੇ ਡੈਡੀ ਨੂੰ ਕਹਿ ਵੀ ਆ ਦਰਵਾਜ਼ਾ ਭੇੜੂ, ਦਰਵਾਜ਼ਾ ਭੇੜੂ। ਯਾਰ ਨਿਕਲਿਆ ਜਾ।
ਕਿੱਥੇ
ਤੇਰੀ ਦੇਖ ਲੋ, ਐਕਸੀਡੈਂਟ ਹੋਣ ਲੱਗਿਆ ਸੀ। ਆ ਜਾ, ਭੱਜਿਆ ਕਰ।
ਐਕਸੀਡੈਂਟ ਤੇ ਕੰਮ ਲੱਗ ਗਈ।
ਹਾਂ, ਐਕਸੀਡੈਂਟ ਹੋਣ ਲੱਗਿਆ ਸੀ ਐਕਸ।
ਮੈਂ ਟਰੈਕਟਰ ਪਹਿਲਾਂ ਕੇ ਜਾਣਾ, ਦੇਖਿਓ।
ਹਾਂ,
ਇੱਕ ਦੋ ਤਿੰਨ।
ਫਿਰ ਤੂੰ ਹੈਗਾ ਵੀ ਨਾ ਸਾਈਕਲ ਤੇ। ਅਸੀਂ ਤੁਰ ਤੁਰ ਕੇ ਹਨੇਰਾ ਹੋ ਗਿਆ, ਪੰਜ ਵੱਜਣ ਵਾਲੇ ਹੋ ਗਏ, ਪੰਜ ਵੱਜੇ ਗਏ ਹੋਣਗੇ ਮੈਨੂੰ ਲੱਗਦਾ। ਠੰਡ ਲੱਗਦੀ ਹੈ ਬਾਹਰ ਨਿਕਲ ਕੇ। ਭੱਜੋ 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 ਭੱਜੋ, ਭੱਜ ਭੱਜ ਕੇ।
ਮੀਂਹ ਪਊ ਪਤਾ ਨਹੀਂ।
ਮੀਂਹ ਪਤਾ ਨਹੀਂ, ਬੱਦਲ ਜਿਹਾ ਹੋਇਆ ਪਿਆ। ਯਾਰ ਤਾਂ ਹੋ ਗਿਆ, ਹੁਣ ਮੇਤੇ ਥੋੜੀ ਨਾ ਭੱਜਿਆ ਜਾਣਾ। ਨੂੰ ਇਹ
ਪਰ ਮੈਨੇ ਤੋੜੀਆਂ
ਇਹ ਤਾਂ ਉਹ ਇਹ ਕਮਜ਼ੋਰ ਆ, ਉਹ ਠੀਕ ਆ।
ਇਹਦੀਆਂ ਦੋ ਟਾਹਣੀਆਂ ਨੇ ਤੋੜੀਆਂ ਨਾ ਤੋੜ।
ਹੈਂ, ਉਹ ਤੂੰ ਸਾਈਕਲ ਲੈ ਕੇ ਵਿੱਚ ਘਾਸ ਨੂੰ ਵੜ ਗਿਆ।
ਬਰੀਕ ਬਰੀਕ ਤੋੜਨਾ ਕੋ।
ਉਹ ਮੋਟਾ ਸਾਗ ਤੋੜੋ ਹੁਣ, ਇਹ ਇੰਨੇ ਕੁ ਨੂੰ ਅੱਧੀ ਰਾਤ ਲਾ ਆਹ ਤੋੜਨ ਨੂੰ ਕਹਿੰਦੇ ਆ ਮੈਨੂੰ। ਗੰਦਲਾਂ ਵਾਲਾ ਸਾਗ ਤੋੜੋ ਨਾ ਮੁੰਡੇ। ਸਹਾਰਾ ਕਿਤੇ ਮੱਦਦਾ
ਪੱਤਿਆਂ ਦੇ ਵਿੱਚ ਮਾਰਦੇ।
ਵਿੱਚ ਵਾੜਦਾ ਦੇ ਲੋ ਪੱਠਿਆਂ ਦੇ। ਆ ਜਾ ਉਰੇ, ਕੈਮਰਾਮੈਨ ਬਣ ਬਣ ਜਾ, ਆ ਜਾ ਆ ਜਾ।
ਮੈਂ ਨਹੀਂ ਬਣਨਾ, ਮੈਂ ਤਾਂ ਸਾਈਕਲ ਨਹੀਂ ਮਾਰ।
ਫੇਰ ਕੱਲ ਨੂੰ ਪਤੰਗਾਂ ਚਾਹੀਦੀਆਂ ਨਹੀਂ?
ਅੱਜ ਹੀ ਦੇ ਆਉਣੀਆਂ ਨੇ,
ਪਤੰਗਾਂ ਚਾਹੀਦੀਆਂ ਨੇ ਪਹਿਲਾਂ ਦੱਸ
ਅੱਜ ਹੀ ਦੇ ਆਉਣੀਆਂ ਨੇ।
ਤੂੰ ਪਹਿਲਾਂ ਅੱਜ ਹੀ, ਫਿਰ ਮੈਂ ਹੁਣੇ ਕੈਨਸਲ ਕਰਾ ਦੂੰ। ਤੈਨੂੰ ਪਤਾ ਮੈਂ ਪ੍ਰਿੰਸੀਪਲ ਆ,
ਸਕੂਲ ਤੇ ਪ੍ਰਿੰਸੀਪਲ ਤੋਂ ਨਹੀਂ।
ਮੈਂ ਘਰ ਦੀ ਪ੍ਰਿੰਸੀਪਲ ਆ।
ਮੰਮੀ ਉਹ ਕਿਹੜਾ ਕਰ ਮੈਂ ਲਾਚੇ ਦਾ ਪ੍ਰਿੰਸੀਪਲ ਜੀ।
ਤੁਹਾਡੇ ਘਰ ਦੀ ਪਾਰਲੀਮੈਂਟ ਵਿੱਚ ਜੱਟੀ ਸਪੀਕਰ ਬੋਲੇ।
ਮੰਮੀ ਮੈਂ ਲਾਚੇ ਦਾ ਪ੍ਰਿੰਸੀਪਲ ਜੀ।
ਮੇਰੇ ਨਹੀਂ, ਤੁਹਾਡੇ ਘਰ ਦੀ ਪਾਰਲੀਮੈਂਟ ਵਿੱਚ ਜੱਟੀ ਸਪੀਕਰ ਬੋਲੇ। ਕਿਹੜੀਆਂ ਗੰਦਲਾਂ ਦਾ ਤੋੜ
ਮੈਂ ਤਾਂ ਕਹਤਾ ਹੀ ਮੈਂ ਸਾਈਕਲ ਹੀ ਚਲਾਊਗਾ।
ਹੂੰ, ਸਾਈਕਲ ਚਲਾ ਲਈ ਫਿਰ। ਦੋ ਮਿੰਟ ਹੁਣ ਵੀਡੀਓ ਬਣਾ ਦੇ ਮੇਰੀ।
ਡੈਡੀ ਛੋਟੇ ਨਾ ਤੇਜ਼ ਤੋੜਦੇ ਆ।
ਭਾਈ ਸੱਚੀ ਗੱਲ ਆ, ਡੈਡੀ ਤਾਂ ਬਾਹਲਾ ਐਕਸਪਰਟ ਆ। ਮੈਂ ਸਾਗ ਤੋੜਨ ਲੱਗੀ ਹੂੰ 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 ਹੂੰ, ਬਸ ਹੱਦ ਕੋਈ ਆਹ ਅਸਲੀ ਤਾਂ ਪੰਜ ਚਾਰ ਸਾਲ ਦੀ।
ਇੱਥੇ ਆ ਦੇ।
ਤੇਰਾ ਡੈਡੀ ਤੇਰੇ ਜਿੱਡਾ ਕਹੂ ਜੱਦਾ ਕੰਮ ਲੱਗਿਆ ਹੋਇਆ।
ਮੈਨੂੰ ਨਹੀਂ ਸਾਗ ਸੂਗ ਤੋੜਨਾ ਆਉਂਦਾ।
ਫਿਰ ਸਾਗ ਬਣਾ ਕੇ ਨਹੀਂ ਰੱਤੇ ਹੋ।
ਬਣਾਉਣਾ ਆਉਂਦਾ, ਤੋੜਨਾ ਨਹੀਂ ਆਉਂਦਾ।
ਡੈਡੀ ਨੂੰ
ਬਣਾਉਣ ਨੂੰ ਨੰਦ ਪੜਨੇ ਨੇ।
ਮੈਂ ਸਾਈਕਲ ਉੱਤੇ ਫਿਰਤੇ ਫਿਰਤੇ ਰੋਟੀ
ਫਿਰਦੇ ਫਿਰਦੇ ਹੀ ਆ, ਸਾਈਕਲ ਹੀ ਤੇ ਹੀ ਬਣਾ ਦੇ ਸਾਡੀ ਤੂੰ ਵੀਡੀਓ, ਸਾਈਕਲ ਹੀ ਤੇ ਹੀ ਬਣਾ।
ਡੈਡੀ ਕੋ ਜਾਂਦੇ ਆਉਂਦੇ। ਥੱਲੇ ਲਾਟ ਖੁੱਲਿਆ ਹੋਇਆ ਸਾਈਕਲ ਹੀ ਤਾਂ।
ਹੈ?
ਥੱਲੇ ਲਾਟ ਖੁੱਲਿਆ ਹੋਇਆ।
ਕਾਹਦਾ?
ਸਾਈਕਲ ਹੀ ਤਾਂ। ਧੱਕੇ ਨਾਲ ਬਣਾ ਲਿਆ ਸਾਈਕਲ ਹੀ ਚਲਾਉਣ ਤੋਂ ਮੈਨੂੰ ਰੱਬ ਦਾ। ਤੇ ਇੱਕ ਹੱਥ ਵਿੱਚ ਕੈਮਰਾ, ਇੱਕ ਹੱਥ ਵਿੱਚ ਸਾਈਕਲ ਹੀ। ਤੂੰ ਖਿਸਕ ਖਿਸਕ ਤੇ ਚੱਲਦੀ ਆ।
ਕਿਸਕ ਕਿਸਕ। ਤੇ ਡੈਡੀ ਮੇਰੇ ਨਾਲ ਵੱਧ ਤੋੜਦਾ, ਮੈਨੂੰ ਗੱਦੜੇ ਨਹੀਂ ਲੱਭਦੀ।
ਚੱਲ ਸਾਈਕਲ ਹੀ ਦੇ ਉੱਤੇ ਤੇ ਵਾਣੇ ਆ। ਇਹ ਤਾਂ ਪੁੱਠਾ ਕੰਮ ਹੋ ਗਿਆ। ਉਹ ਠੋਕੀ।
ਪੁੱਠਾ ਕੰਮ ਕਰਤਾ ਹੁਣ ਉਹਨੂੰ ਪਹਿਲਾਂ ਲਾ ਲਾ ਸਟੈਂਡ।
ਹੋ ਕਿ ਦੋ ਦੋ ਪੁੱਠੇ ਕੰਮ ਹੋ ਗਏ, ਇੱਕ ਉਹ ਪੁੱਠਾ ਕੰਮ।
ਚੱਲ ਲਾ ਦੇ ਸਟੈਂਡ। ਚੱਜ ਨਾ ਦੇ ਆ, ਤੇਰੇ ਦਾ ਫੜਿਆ ਹੋਇਆ ਦੇਖੀ ਆਹ।
ਇਹ ਤਾਂ ਬਹੁਤ
ਬਹੁਤ ਹੋ ਆਲੇ ਦੁਆਲੇ ਖੇਤਾਂ ਦੀ ਵੀਡੀਓ ਬਣਾ ਦੇ।
ਆ ਤੋੜ ਤੋਰਾ ਮੇਰਾ।